ਆ ਗਿਆ ਜੇ ਪਰੀ ਸਥਾਨ।
ਆਹ ਵਾ ਪਰੀ ਸਥਾਨ, ਪਰੀ ਤੇ ਕੋਈ ਦੀਦੀ ਨਹੀਂ।
ਉਹ ਕੋਈ ਨਹੀਂ, ਅੰਦਰ ਚੱਲੋ, ਵਿਖਾਉਣੇ ਤੁਹਾਨੂੰ ਜਲ ਪਰੀਆਂ। ਉਹ ਨਾਲੇ ਆ ਰੌਲਾ ਜਿਹਾ ਕੌਣ ਪਾਉਣ ਡਿਆ ਸੀ?
ਆ ਕਹਿਣ ਡਿਆ ਸੀ ਜੀ ਮੈਂ ਇੱਕ ਨੰਬਰ ਕਰਨਾ ਵਾ।
ਓਏ ਬਹਾਨੇ ਨਾ ਲਾਓ, ਇੱਕ ਦੋ ਨੰਬਰ ਤੁਹਾਡਾ ਰਹਿ ਗਿਆ ਉੱਥੇ ਹੀ।
ਉਹ ਤੈਨੂੰ ਮੈਂ ਕਹਿਣ ਡਿਆ ਜੀ ਇੱਕ ਦੋ ਨੰਬਰ ਕਰਦਾ ਤੇ ਪਹਿਲਾਂ ਚੁੱਕਿਆ ਗਿਆ ਵਾ, ਅਜੇ ਤੇਰਾ ਇੱਕ ਨੰਬਰ ਬਾਕੀ ਆ।
ਚਲੋ ਉਤਰੋ, ਕੋਈ ਨਹੀਂ, ਦੱਸਦੇ ਆ ਤੁਹਾਨੂੰ।
ਜਮਾ ਜਮਾ ਛੇਤੀ ਚੱਲੀਏ, ਚੁੱਕਣਾ ਸਮਾਂ।
ਆਹ ਕੌਣ ਆ?
ਓਏ ਇਹੋ ਤੇ ਗੱਡੀ ਚਲਾਉਣ ਡਿਆ ਸੀ।
ਆਹ ਹੀ ਡਰਾਈਵਰ, ਇਹਨੇ ਤੇ ਸਾਨੂੰ ਮਰਿਆਂ ਨੂੰ ਮਾਰ ਦੇਣਾ ਸੀ।
ਓਏ ਇੰਨਾ ਰਿਸਕ!
ਓਏ ਡਰੋ ਨਾ, ਇਹਦਾ ਵੀ ਆ ਉਹੀ ਕੰਮ, ਕਿਉਂਕਿ ਇਹ ਆ ਛੋਟਾ ਜੰਮ।
ਆ ਜੰਮਿਆ, ਇਹ ਤਾਂ ਲੱਗਦਾ ਚੰਗੀ ਤਰ੍ਹਾਂ ਜੰਮਿਆ ਨਹੀਂ ਆ।
ਓਏ ਤੋਂ ਜ਼ਿਆਦਾ ਤਾਂ ਦਹੀਂ ਜੰਮਿਆ ਹੁੰਦਾ ਵਾ।
ਓ ਕੋਈ ਨਹੀਂ, ਆਜੋ, ਕੱਢਦੇ ਆ ਤੁਹਾਡਾ ਮੱਖਣ।